ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਜੀ ਦੁਲਹਨ, ਜਿਸ ਨੂੰ ਲਿਖਿਆ ਹੈ ਜਗਦੀਸ਼ ਕੌਰ ਮਾਨ ਜੀ ਨੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਬੱਸ ਚੜ੍ਹਨ ਹੀ ਲੱਗਾ ਸਾਂ ਕਿ ਬੱਸ ਦੇ ਪਿਛਲੇ ਪਾਸੇ ਲਿਖੀ ਇਬਾਰਤ ਨੂੰ ਪੜ੍ਹ ਕੇ ਮੈਂ ਚੌਂਕ ਗਿਆ। ਡਿਊਟੀ ਤੇ ਜਾਣ ਲਈ ਮੈਂ ਹਰ ਰੋਜ਼ ਇਸੇ ਬੱਸ ਤੇ ਜਾਂਦਾ ਸਾਂ, ਇਸੇ ਉੱਤੇ ਵਾਪਸ ਆਉਂਦਾ। ਅੱਗੇ ਪਿੱਛੇ ਕਦੇ ਇਹਨਾਂ ਸ਼ਬਦਾਂ ਵੱਲ ਮੇਰਾ ਧਿਆਨ ਹੀ ਨਹੀਂ ਗਿਆ, ਪਰ ਅੱਜ ਇਹਨਾਂ ਸ਼ਬਦਾਂ ਨੇ ਮੈਨੂੰ ਮਾਨਸਿਕ ਤੌਰ ਤੇ ਹਲੂਣ ਕੇ ਰੱਖ ਦਿੱਤਾ ਸੀ। ਮਨ ਦੀ ਚੰਗੇਰ ਵਿੱਚ ਪਈਆਂ ਪੁਰਾਣੀਆਂ ਯਾਦਾਂ ਨੇ ਤਾਜ਼ਾ ਜ਼ਖ਼ਮਾਂ ਵਾਂਗ ਇੱਕਦਮ ਖਲਬਲੀ ਮਚਾ ਦਿੱਤੀ। ਉਸ ਘਟਨਾ ਨੂੰ ਯਾਦ ਕਰਕੇ ਮੈਨੂੰ ਅੱਜ ਵੀ ਆਪਣੇ ਆਪ ਤੇ ਅੰਤਾਂ ਦੀ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ। ਮਨ ਆਤਮ-ਗਲਾਨੀ ਨਾਲ ਨੱਕੋ-ਨੱਕ ਭਰ ਗਿਆ ਹੈ। ਪਰ ਹੁਣ ਤਾਂ ਆਪਣੀ ਉਸ ਕਰਤੂਤ ਤੇ ਸਿਰਫ਼ ਪਛਤਾਵਾ ਹੀ ਕੀਤਾ ਜਾ ਸਕਦਾ ਹੈ। ਪਛਤਾਵੇ ਤੋਂ ਸਿਵਾਏ ਹੋਰ ਹੁਣ ਕੁਝ ਨਹੀਂ ਕੀਤਾ ਜਾ ਸਕਦਾ। ਇਸ ਗੱਲ ਨੂੰ ਸਾਰੇ ਮੰਨਦੇ ਹਨ ਕਿ ਬੀਤਿਆ ਸਮਾਂ ਮੁੜ ਕੇ ਕਦੇ ਹੱਥ ਨਹੀਂ ਆਉਂਦਾ, ਪਰ ਇਹ ਵੀ ਸੱਚ ਹੈ ਕਿ ਅਤੀਤ ਦੀਆਂ ਕੌੜੀਆਂ ਮਿੱਠੀਆਂ ਯਾਦਾਂ ਜਿਉਂਦੇ ਜੀ ਬੰਦੇ ਦਾ ਖਹਿੜਾ ਨਹੀਂ ਛੱਡਦੀਆਂ। ਕੁਝ ਘਟਨਾਵਾਂ ਤਾਂ ਇਹੋ ਜਿਹੀਆਂ ਹੁੰਦੀਆਂ ਹਨ, ਵਾਪਰ ਜਾਂਦੀਆਂ ਹਨ, ਪਰ ਉਹ ਮਨ ਦੇ ਚੌਖਟੇ ਵਿੱਚ ਸੀਮਿੰਟ ਵਾਂਗ ਪੱਕੀਆਂ ਜੜੀਆਂ ਜਾਂਦੀਆਂ ਹਨ। ਫਿਰ ਉਹਨਾਂ ਦਾ ਪੱਕਾ ਤੇ ਪੀਡਾ ਜੋੜ ਦਿਲ ਦਿਮਾਗ ਤੇ ਪੂਰਾ ਜ਼ੋਰ ਲਾਉਣ ਦੇ ਬਾਵਜੂਦ ਵੀ ਨਹੀਂ ਟੁੱਟਦਾ। ਜਦੋਂ ਦੀ ਇਹ ਗੱਲ ਮੈਂ ਉਦੋਂ ਮੈਨੂੰ FCI ਵਿੱਚ ਨੌਕਰੀ ਕਰਦਿਆਂ ਸਿਰਫ਼ 5 ਕੁ ਸਾਲ ਹੋਏ ਸਨ। ਮੇਰੀ ਵਿਆਹ ਮੰਗਣੇ ਵਾਲੀ ਉਮਰ ਹੋ ਗਈ ਸੀ, ਪਰ ਆਪਣਾ ਵਿਆਹ ਕਰਾਉਣ ਤੋਂ ਪਹਿਲਾਂ ਮੇਰੇ ਸਾਹਮਣੇ ਹੋਰ ਕਈ ਘਰੇਲੂ ਜ਼ਿੰਮੇਵਾਰੀਆਂ ਮੂੰਹ ਅੱਡੀਆਂ ਖੜ੍ਹੀਆਂ ਸਨ। ਘਰ ਮੁਟਿਆਰ ਭੈਣ ਵਿਆਹੁਣ ਵਾਲੀ ਸੀ। ਟੁੱਟਿਆ ਜਿਹਾ ਘਰ ਵੀ ਪੁਰਾਣੇ ਰਿਵਾਜ ਦਾ ਸੀ। ਅੱਧਾ ਕੁ ਕੱਚਾ, ਅੱਧਾ ਕੁ ਪੱਕਾ ਤੇ ਕਿਸੇ ਢੰਗ ਦਾ ਵੀ ਨਹੀਂ ਸੀ। ਜਦੋਂ ਘਰ ਵਿੱਚ ਗਰੀਬੀ ਹੋਵੇ, ਉਦੋਂ ਤਾਂ ਮਜਬੂਰੀ ਵੱਸ ਬੰਦੇ ਨੂੰ ਹਾਲਾਤ ਨਾਲ ਸਮਝੌਤਾ ਕਰਨਾ ਹੀ ਪੈਂਦਾ ਹੈ, ਪਰ ਹੁਣ ਤਾਂ ਰੱਬ ਦੀ ਮਿਹਰ ਸੀ। ਅਸੀਂ ਤਿੰਨੇ ਜਣੇ ਵਧੀਆ ਕੰਮਾਂ-ਕਾਰਾਂ ਤੇ ਲੱਗੇ ਹੋਏ ਸਾਂ ਤੇ ਚੰਗੀਆਂ ਤਨਖਾਹਾਂ ਲੈ ਰਹੇ ਸਾਂ। ਮੈਥੋਂ ਛੋਟਾ ਭਰਾ ਪੰਜਾਬ ਪੁਲਿਸ ਵਿੱਚ ਤਾਇਨਾਤ ਸੀ। ਪਿਤਾ ਜੀ ਡਾਕ ਮਹਿਕਮੇ ਵਿੱਚ ਸੇਵਾਵਾਂ ਨਿਭਾ ਰਹੇ ਸਨ। ਚਾਰ ਪੈਸੇ ਵੀ ਕੋਲ ਸਨ। ਸੋ ਸਭ ਤੋਂ ਪਹਿਲਾਂ ਅਸੀਂ ਸਾਰਾ ਪੁਰਾਣਾ ਘਰ ਢਾਹ ਕੇ ਤੇ ਨਾਲ ਲੱਗਦੀ ਜਗ੍ਹਾ ਖਰੀਦ ਕੇ ਇੱਕ ਵਧੀਆ ਆਲੀਸ਼ਾਨ ਕੋਠੀ ਬਣਾਈ। ਫਿਰ ਛੋਟੀ ਭੈਣ ਦਾ ਵਿਆਹ ਪੂਰੀ ਸਾਜ-ਧਜ ਨਾਲ ਕੀਤਾ। ਮੈਂ ਵੱਡਾ ਹੋਣ ਕਾਰਨ ਹੁਣ ਵਾਰੀ ਮੇਰੇ ਵਿਆਹ ਦੀ ਸੀ। ਮੈਨੂੰ ਬਥੇਰੇ ਰਿਸ਼ਤੇ ਆਏ, ਪਰ ਉਹ ਸਾਰੇ ਮੇਰੇ ਮਨ ਦੇ ਫੁਰਨਿਆਂ ਤੋਂ ਅਸਲੋਂ ਹੀ ਊਣੇ ਸਨ। ਮੇਰਾ ਵਿਚਾਰ ਸੀ ਕਿ ਕੋਈ ਪੜ੍ਹੀ ਲਿਖੀ, ਨੌਕਰੀ ਤੇ ਲੱਗੀ ਹੋਈ ਸੋਹਣੀ ਸੁਨੱਖੀ ਕੁੜੀ ਮਿਲ ਜਾਵੇ ਤਾਂ ਸ਼ਰੀਕੇ ਕਬੀਲੇ ਵਿੱਚ ਜਮਾਂ ਹੀ ਬੱਲੇ-ਬੱਲੇ ਹੋ ਜਾਊਗੀ।
ਅੱਜ-ਕੱਲ੍ਹ ਦੇ ਮਹਿੰਗਾਈ ਦੇ ਜ਼ਮਾਨੇ ਵਿੱਚ ਵਧੀਆ ਗੁਜ਼ਾਰਾ ਵੀ ਹੁੰਦਾ ਹੈ ਤੇ ਦੋਵੇਂ ਜੀਅ ਕਮਾਉਂਦੇ ਹੋਣ ਤਾਂ ਵਧੀਆ ਡੰਗ ਟੱਪ ਜਾਂਦਾ ਹੈ। ਅਖੀਰ ਮੇਰੇ ਮਨ ਦੀ ਇਹ ਇੱਛਾ ਵੀ ਪੂਰੀ ਹੋ ਗਈ ਸੀ। ਮੈਨੂੰ ਇੱਕ ਐਮ.ਏ. ਬੀ.ਐਡ. ਕੁੜੀ ਦਾ ਰਿਸ਼ਤਾ ਆ ਗਿਆ। ਕੁੜੀ ਭਾਵੇਂ ਅਜੇ ਨੌਕਰੀ 'ਤੇ ਨਹੀਂ ਲੱਗੀ ਸੀ, ਪਰ ਉਨ੍ਹੀਂ ਦਿਨੀਂ ਪੜ੍ਹਿਆਂ ਲਿਖਿਆਂ ਨੂੰ ਨੌਕਰੀ ਮਿਲਣੀ ਅੱਜ ਜਿੰਨੀ ਮੁਸ਼ਕਲ ਨਹੀਂ ਸੀ। ਉਸ ਦੇ ਮਾਂ-ਬਾਪ ਮੈਨੂੰ ਦੇਖਣ ਆਏ। ਕੁੜੀ ਦੀ ਫੋਟੋ ਵੀ ਨਾਲ ਲੈ ਆਏ ਸਨ। ਸਾਡੇ ਸਾਰੇ ਪਰਿਵਾਰ ਨੇ ਤਾਂ ਕੁੜੀ ਦੀ ਫੋਟੋ ਦੇਖ ਕੇ ਹੀ ਪਸੰਦ ਕਰ ਲਈ ਸੀ। ਲੱਗਦੇ ਹੱਥ ਹੀ ਦੇਖ ਦਿਖਾਈ ਦਾ ਦਿਨ ਵੀ ਮਿੱਥ ਲਿਆ ਗਿਆ ਸੀ। ਕੁੜੀ ਦੇਖਣ ਗਿਆਂ ਨੇ ਅਸੀਂ ਘਰ ਦੀ ਮਾੜੀ ਹਾਲਤ ਦਾ ਪਹਿਲਾਂ ਹੀ ਭਾਂਪ ਲਈ ਸੀ। ਉਹ ਵਿਚਾਰੇ ਗਰੀਬੜੇ ਜਿਹੇ ਬੰਦੇ ਸਨ। ਘਰ ਦੀ ਹਾਲਤ ਮੂੰਹੋਂ ਬੋਲ ਕੇ ਦੱਸ ਰਹੀ ਸੀ ਕਿ ਉਹਨਾਂ ਕੋਲ ਲੈਣ ਦੇਣ ਨੂੰ ਬਸ ਕੁਝ ਵੀ ਨਹੀਂ ਸੀ, ਸਿਰਫ਼ ਕੁੜੀ ਹੈ। ਪਰ ਮੈਨੂੰ ਮਹਾਂਮੂਰਖ ਨੂੰ ਆਪਣੀ ਵਧੀਆ ਕੋਠੀ ਤੇ ਪੱਕੀ ਨੌਕਰੀ ਦਾ ਹੱਦੋਂ ਵੱਧ ਗਰੂਰ ਸੀ। ਮੈਂ ਇਸ ਗਲਤ ਫਹਿਮੀ ਦਾ ਸ਼ਿਕਾਰ ਹੋ ਗਿਆ ਕਿ ਉਸ ਦਾ ਤਾਂ ਭਰਾ ਫੌਜੀ ਹੈ, ਵਿਆਹ ਤਾਂ ਵਧੀਆ ਹੀ ਕਰਨਗੇ, ਚੰਗਾ ਚੋਖਾ ਦਾਜ ਦਹੇਜ ਵੀ ਦੇਣਗੇ। ਇਹਨਾਂ ਦੇ ਘਰ ਇਕੱਲੀ ਇਕੱਲੀ ਤਾਂ ਕੁੜੀ ਹੈ। ਇਹਨਾਂ ਨੇ ਕਿਹੜਾ ਬਹੁਤੀਆਂ ਧੀਆਂ ਵਿਆਹੁਣੀਆਂ ਨੇ। ਉਸ ਦੀ ਮਾਂ ਨੇ ਤਾਂ ਮੇਰੀ ਭੈਣ ਨੂੰ ਕੁੜੀ ਨੂੰ ਸ਼ਗਨ ਪਾਉਣ ਤੋਂ ਵੀ ਵਰਜ ਦਿੱਤਾ ਸੀ ਕਿ ਜਿੰਨਾ ਚਿਰ ਮੇਰਾ ਫੌਜੀ ਪੁੱਤ ਮੁੰਡੇ ਨੂੰ ਨਿਗਾਹ ਥਾਣੀਂ ਨਹੀਂ ਕੱਢ ਲੈਂਦਾ, ਓਨਾ ਚਿਰ ਸਾਡੇ ਵੱਲੋਂ ਰਿਸ਼ਤੇ ਦੀ ਗੱਲ ਪੱਕੀ ਨਾ ਸਮਝੀ ਜਾਵੇ। ਹਾਂ ਜਾਂ ਨਾਂਹ ਉਸ ਦੇ ਛੁੱਟੀ ਆਏ ਤੋਂ ਹੋਵੇਗੀ। ਮੇਰੇ ਨਾਲ ਗਈ ਮੇਰੀ ਵੱਡੀ ਭੈਣ ਤੇ ਭਣੋਈਆ ਬੁਸ-ਬੁਸ ਕਰਨ ਲੱਗ ਪਏ, "ਲਓ ਮਾਸੀ ਜੀ, ਅਸੀਂ ਤਾਂ ਘਰੋਂ ਮਿੱਥ ਕੇ ਆਏ ਸੀ ਵੀ ਸ਼ਗਨ ਪਾ ਕੇ ਹੀ ਆਵਾਂਗੇ ਹੁਣ ਤਾਂ। ਤੁਸੀਂ ਇਉਂ ਨਾ ਕਰੋ, ਤੁਸੀਂ ਬਿਠਾਓ ਕੁੜੀ ਨੂੰ, ਆਪਾਂ ਮਾੜਾ ਜਿਹਾ ਸ਼ਗਨ ਤਾਂ ਕਰ ਹੀ ਲਈਏ।" ਮੇਰੀ ਭੈਣ ਦੇ ਵਾਰ-ਵਾਰ ਜ਼ੋਰ ਪਾਉਣ ਤੇ ਸਾਨੂੰ ਯਕੀਨ ਬਣਾਉਣ ਲਈ ਉਸ ਦੀ ਮਾਂ ਨੇ ਮੈਨੂੰ ਸ਼ਗਨ ਦੇ ਦਿੱਤਾ ਤੇ ਇਸੇ ਸ਼ਗਨ ਨੂੰ ਅਸੀਂ ਰੋਕਾ ਸਮਝ ਲਿਆ। ਮੈਂ ਤਾਂ ਹੁੱਬੇ ਹੋਏ ਨੇ ਆਪਣੇ ਸਾਰੇ ਦੋਸਤਾਂ ਮਿੱਤਰਾਂ ਨੂੰ ਵੀ ਦੱਸ ਦਿੱਤਾ ਸੀ ਕਿ ਮੇਰਾ ਰਿਸ਼ਤਾ ਲੁਧਿਆਣੇ ਸ਼ਹਿਰ ਵਿੱਚ ਹੋ ਗਿਆ ਹੈ। ਉਹਨਾਂ ਦੇ ਘਰੋਂ ਹੀ ਪਤਾ ਲੱਗਿਆ ਸੀ ਕਿ ਉਸ ਦਾ ਵੱਡਾ ਭਰਾ ਪਟਿਆਲੇ ਵਿਆਹਿਆ ਹੋਇਆ ਹੈ ਤੇ ਉਸ ਦੀ ਪਤਨੀ ਪੇਕੀਂ ਜਣੇਪਾ ਕੱਟਣ ਗਈ ਹੋਈ ਹੈ। ਬੜੀ ਚੁਸਤੀ ਨਾਲ ਮੈਂ ਉਹਨਾਂ ਤੋਂ ਪਟਿਆਲੇ ਵਾਲਿਆਂ ਦਾ ਐਡਰੈਸ ਵੀ ਪਤਾ ਕਰ ਲਿਆ ਸੀ। ਮੈਨੂੰ ਅਚਬੀ ਜਿਹੀ ਲੱਗੀ ਹੋਈ ਸੀ ਕਿ ਕਿਹੜਾ ਵੇਲਾ ਹੋਵੇ, ਮੈਂ ਫੌਜੀ ਦੇ ਸਹੁਰੀਂ ਜਾ ਕੇ ਉਸ ਦੀ ਪਤਨੀ ਨੂੰ ਆਪਣੀ ਡਿਮਾਂਡ ਦੱਸ ਕੇ ਆਵਾਂ। ਮੈਂ ਆਪਣੀ ਖੁਸ਼ੀ ਸੋਚ ਪ੍ਰਗਟ ਕਰਨੋਂ ਨਾ ਰਹਿ ਸਕਿਆ। ਆਪਣੇ ਘਰਦਿਆਂ ਤੋਂ ਚੋਰੀਓਂ ਮੈਂ ਉਹਨਾਂ ਦੀ ਨੂੰਹ ਦੇ ਪੇਕੇ ਘਰ ਜਾ ਪਹੁੰਚਿਆ ਤੇ ਸੂਤ ਨਾ ਪਤਾਣ, ਜੁਲਾਹੇ ਨਾਲ ਠੀਂਗਣ ਠਿੱਗਾ ਵਾਲੀ ਗੱਲ ਕਰ ਆਇਆ। ਮੈਂ ਬਹੁਤੇ ਕਾਹਲੇ ਨੇ ਪੈਂਦੀ ਸੱਟੇ ਹੀ ਉਹਨਾਂ ਦੀ ਨੂੰਹ ਨੂੰ ਆਪਣੀ ਮੰਗ ਸਪਸ਼ਟ ਤੌਰ 'ਤੇ ਦੱਸ ਦਿੱਤੀ। ਮੇਰੀ ਡਿਮਾਂਡ ਤਾਂ ਭੈਣ ਜੀ ਮੋਟਰਸਾਈਕਲ ਦੀ ਹੈ।
ਕੋਈ ਨਾ ਵੀਰ ਜੀ, ਉਹ ਅੱਜ ਭਲਕ ਛੁੱਟੀ ਆਉਣ ਹੀ ਵਾਲੇ ਹਨ, ਮੈਂ ਉਹਨਾਂ ਨੂੰ ਦੱਸ ਦੇਵਾਂਗੀ। ਮੈਂ ਅਕਲ ਦੇ ਅੰਨ੍ਹੇ ਨੇ ਇਹ ਵੀ ਨਾ ਸੋਚਿਆ ਕਿ ਮੋਟਰਸਾਈਕਲ ਦੇਣ ਦੀ ਉਹਨਾਂ ਵਿੱਚ ਕਿੱਥੇ ਗੁੰਜਾਇਸ਼ ਹੈ। ਨਾਲੇ ਮੋਟਰਸਾਈਕਲ ਦੀ ਮੰਗ ਕਰਨ ਵਾਲਾ ਮੈਂ ਕਿਹੜਾ ਕਿਸੇ ਸ਼ਾਹੂਕਾਰ ਦਾ ਪੁੱਤ ਸੀ। ਨੌਕਰੀ ਤੋਂ ਸਿਵਾਏ ਹੋਰ ਮੇਰੇ ਕੋਲ ਸੀ ਵੀ ਕੀ? ਜੇ ਕੋਠੀ ਪਾਈ ਸੀ, ਉਹ ਤਾਂ ਸਾਡੀ ਸਾਰੇ ਭਰਾਵਾਂ ਦੀ ਸਾਂਝੀ ਸੀ। ਪਰ ਉਦੋਂ ਮੱਤ ਹੀ ਇੰਨੀ ਕੁ ਸੀ, ਕੀ ਕਰਦਾ? ਜਿੰਨੀ ਕੁ ਅਕਲ ਸੀ, ਝੱਲ ਖਿਲਾਰ ਕੇ ਮੁੜ ਆਇਆ। ਜਦੋਂ ਫੌਜੀ ਭਰਾ ਛੁੱਟੀ ਆਇਆ ਤਾਂ ਉਸ ਦੀ ਪਤਨੀ ਨੇ ਮੇਰੇ ਵੱਲੋਂ ਰੱਖੀ ਮੰਗ ਉਸ ਨੂੰ ਦੱਸਣੀ ਹੀ ਸੀ। ਉਹ ਗੁੱਸੇ ਨਾਲ ਭਰਿਆ ਪੀਤਾ ਤੁਰੰਤ ਸਾਡੇ ਪਿੰਡ ਪਹੁੰਚ ਗਿਆ ਤੇ ਸਾਰੇ ਟੱਬਰ ਵਿੱਚ ਬਿਠਾ ਕੇ ਮੇਰੀ ਲਾਹ-ਪਾਹ ਕਰਦੇ ਹੋਏ ਨੇ ਉਸੇ ਵੇਲੇ ਹੀ ਰਿਸ਼ਤੇ ਤੋਂ ਜਵਾਬ ਦੇ ਦਿੱਤਾ। ਮੇਰੀ ਵੱਡੀ ਭੈਣ, ਜਿਹੜੀ ਮੇਰੇ ਨਾਲ ਕੁੜੀ ਦੇਖਣ ਗਈ ਸੀ, ਉਹ ਉਸ ਦੇ ਸਾਹਮਣੇ ਹੀ ਮੇਰੇ ਨਾਲ ਛਿੱਤਰ-ਪਤਾਣ ਹੋ ਗਈ। ਨਾ ਤੂੰ ਕੀਹਤੋਂ ਪੁੱਛ ਕੇ ਗਿਆ ਸੀ ਉਹਨਾਂ ਦੇ ਘਰੇ? ਸ਼ਰਮ ਨਾ ਆਈ ਤੈਨੂੰ ਇਹੋ ਜਿਹੀ ਕਰਤੂਤ ਖਿਲਾਰਦੇ ਨੂੰ? ਕੀ ਹੋ ਗਿਆ ਹੈ ਜੇ ਅੱਜ ਆਪਾਂ ਮਾੜੀ-ਮੋਟੀ ਰੋਟੀ ਖਾਣ ਲੱਗ ਪਏ ਹਾਂ? ਤੂੰ ਤਾਂ ਅੱਠਾਂ ਕੁ ਦਿਨਾਂ ਦਾ ਰੱਜਿਆ ਐਡੀ ਛੇਤੀ ਪੈਰ ਛੱਡ ਗਿਆ। ਫਿਰ ਉਹ ਆਪਣੇ ਘਰ ਵਾਲੇ ਵੱਲ ਹੱਥ ਕਰਕੇ ਕਹਿਣ ਲੱਗੀ, ਇਹਨੂੰ ਵਿਚਾਰੇ ਨੂੰ ਤਾਂ ਆਪਣੇ ਘਰੋਂ ਅੱਧ ਮੁੱਲ ਵਾਲਾ ਪੁਰਾਣਾ ਮੋਟਰਸਾਈਕਲ ਵੀ ਨਹੀਂ ਜੁੜਿਆ। ਜੇ ਉਦੋਂ ਇਹ ਵੀ ਮੋਟਰਸਾਈਕਲ ਮੰਗ ਲੈਂਦਾ ਤਾਂ ਫੇਰ? ਸਾਰਾ ਟੱਬਰ ਗੁੱਸੇ ਵਿੱਚ ਮੇਰੇ 'ਤੇ ਕਚੀਚੀਆਂ ਵੱਟਣ ਲੱਗਾ ਤੇ ਮੈਂ ਸ਼ਰਮ ਨਾਲ ਪਾਣੀ-ਪਾਣੀ ਹੋਇਆ ਨੀਵੀਂ ਨਹੀਂ ਸੀ ਚੁੱਕ ਰਿਹਾ। ਪਿੱਛੋਂ ਜਵਾਬ ਹੋ ਚੁੱਕਾ ਰਿਸ਼ਤਾ ਦੁਬਾਰਾ ਜੋੜਨ ਵਾਸਤੇ ਸਾਡੇ ਘਰ ਦੇ ਇਕੱਲੇ-ਇਕੱਲੇ ਜੀਅ ਨੇ ਉਹਨਾਂ ਦੇ ਮਿੰਨਤਾਂ ਤਰਲੇ ਕੀਤੇ, ਪਰ ਮੇਰੇ ਵੱਲੋਂ ਕੀਤੀ ਗਈ ਗਲਤੀ ਨਾ ਮਾਫ਼ ਕਰਨ ਯੋਗ ਗਲਤੀ ਕਾਰਨ ਉਹ ਸਾਕ ਸਿਰੇ ਨਾ ਚੜ੍ਹ ਸਕਿਆ। ਇੱਕ ਦਿਨ ਇੱਕ ਦੋਸਤ ਨੇ ਮੈਨੂੰ ਰਾਹ ਵਿੱਚ ਰੋਕ ਕੇ ਪੁੱਛਿਆ, "ਨਾ ਯਾਰ, ਹੁਣ ਤੂੰ ਸਾਨੂੰ ਵਿਆਹ ਕਦੋਂ ਦਿਖਾਉਣਾ? ਵਾਹਵਾ ਚਿਰ ਹੋ ਗਿਆ ਮੰਗਣੀ ਹੋਈ ਨੂੰ ਤਾਂ। ਅਸੀਂ ਵੀ ਫੇਰ ਖਿੱਚੀਏ ਤਿਆਰੀ ਬਰਾਤੀ ਬਣਨ ਵਾਸਤੇ।" ਮੇਰੇ ਵੱਲੋਂ ਨਾ ਹਾਂ ਨਾ ਹੂੰ। ਹੁਣ ਉਹ ਕਿਹੜਾ ਨਿਆਣਾ ਸੀ, ਸਮਝ ਗਿਆ ਕਿ ਜ਼ਰੂਰ ਦਾਲ ਵਿੱਚ ਕੁਝ ਕਾਲਾ ਹੈ। ਉਸ ਦੇ ਵਾਰ-ਵਾਰ ਪੁੱਛਣ 'ਤੇ ਮੈਨੂੰ ਸੱਚੀ ਗੱਲ ਦੱਸਣੀ ਪਈ। ਸਾਰੀ ਗੱਲ ਸੁਣਨ ਤੋਂ ਬਾਅਦ ਉਹ ਬੋਲਿਆ, "ਓਏ ਅਨਮੋਲ, ਫਿੱਟੇ ਮੂੰਹ ਤੇਰੇ, ਮੈਂ ਕਹਿਣਾ ਲੱਖ ਲਾਹਨਤ ਤੇਰੀ ਘਟੀਆ ਸੋਚ ਦੇ। ਸਿਰਫ਼ ਇੰਨੀ ਕੁ ਗੱਲ ਪਿੱਛੇ ਗਵਾ ਲਿਆ ਹੱਥੋਂ ਐਡਾ ਵਧੀਆ ਰਿਸ਼ਤਾ। ਓਏ ਕਮਲਿਆ, ਹੋਰ ਚਹੁੰ ਦਿਨਾਂ ਨੂੰ ਉਹਨੇ ਨੌਕਰੀ 'ਤੇ ਲੱਗ ਜਾਣਾ ਸੀ, ਫੇਰ ਭਾਵੇਂ ਤੂੰ ਆਏ ਸਾਲ ਨਵਾਂ ਮੋਟਰਸਾਈਕਲ ਖਰੀਦਦਾ। ਨਾਲੇ ਸ਼ੁਦਾਈਆ, ਜਿਹਨੇ ਪੜ੍ਹਾ ਲਿਖਾ ਕੇ ਸੋਨੇ ਵਰਗੀ ਧੀ ਤੇਰੇ ਮਗਰ ਲਾ ਦੇਣੀ ਸੀ, ਉਹਨੇ ਹੋਰ ਪਿੱਛੇ ਰੱਖ ਕੀ ਲੈਣਾ ਸੀ?
ਕੀ ਦੱਸ ਸਕਦਾ ਹੈਂ ਕਿ ਜਿਗਰ ਦੇ ਟੁਕੜੇ ਤੋਂ ਮਹਿੰਗੀ ਚੀਜ਼ ਹੋਰ ਕਿਹੜੀ ਹੁੰਦੀ ਐ? ਤੂੰ ਕੁਝ ਤਾਂ ਸੋਚਦਾ, ਕਦੇ ਬੱਸਾਂ ਦੇ ਪਿੱਛੇ ਲਿਖਿਆ ਨਹੀਂ ਪੜ੍ਹਿਆ, ਦੁਲਹਨ ਹੀ ਦਹੇਜ ਹੈ? ਸੁਰਤ ਤਾਂ ਮੇਰੀ ਦੋਸਤ ਦੀਆਂ ਗੱਲਾਂ ਨੇ ਉਸ ਦਿਨ ਹੀ ਟਿਕਾਣੇ ਤੇ ਲਿਆ ਦਿੱਤੀ ਸੀ, ਪਰ ਅੱਜ ਕਈ ਸਾਲਾਂ ਬਾਅਦ ਬੱਸ ਦੇ ਪਿਛਲੇ ਪਾਸੇ ਉਹੀ ਇਬਾਰਤ ਲਿਖੀ ਦੇਖ ਕੇ ਭੁੱਲੀ ਵਿਸਰੀ ਯਾਦ ਮੁੜ ਤਾਜ਼ਾ ਹੋ ਗਈ। ਨਾਲ ਹੀ ਖਿਆਲ ਆਇਆ, ਜਦੋਂ ਹੋਕਾ ਦੇ ਕੇ ਚਿੜੀਆਂ ਨੂੰ ਖੇਤ ਚੁਗਣ ਦਾ ਆਪ ਸੱਦਾ ਦੇ ਦਿੱਤਾ ਹੋਵੇ ਤਾਂ ਫਿਰ ਪਛਤਾਵੇ ਤੋਂ ਬਿਨਾਂ ਹੱਥ ਪੱਲੇ ਆਉਣ ਨੂੰ ਬਚਦਾ ਹੀ ਕੀ ਹੈ। ਇਹ ਕਹਾਣੀ ਦੁਲਹਨ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।